ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਦੂਰ ਦੂਰ ਤੱਕ ਫੈਲਣ ਲੱਗੀ ਹੈ, ਤਾਂ ਇੱਕ ਜੋਗੀ ਸੀ ਚਰਪਟ ਨਾਥ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਤਾਂ ਜਾਣਦਾ ਸੀ ਤੇ ਬਾਬਾ ਸ੍ਰੀ ਚੰਦ ਜੀ ਦੀ ਬਾਬਤ ਲੋਕਾਂ ਤੋਂ ਬੜਾ ਕੁਝ ਸੁਣਿਆ ਸੀ। ਹੁਣ ਜਦੋਂ ਬਾਬਾ ਜੀ ਬਾਰਠ ਆ ਕੇ ਰਹੇ ਆ, ਇੱਥੇ ਇਹਨੇ ਕੀ ਕੀਤਾ, ਪਰਖ ਕੀਤੀ। ਆਪਣੇ ਇੱਕ ਚੇਲੇ ਰਾਹੀਂ ਇੱਕ ਅੰਬ ਦਾ ਪ੍ਰਸ਼ਾਦ ਭੇਜਿਆ ਬਾਬਾ ਜੀ ਨੂੰ। ਚੇਲੇ ਨੇ ਜਾ ਕੇ ਆਖਿਆ, ਚਰਪਟ ਨਾਥ ਦਾ ਚੇਲਾ ਹਾਂ ਜੀ, ਆਪ ਜੀ ਵਾਸਤੇ ਪ੍ਰਸ਼ਾਦ ਭੇਜਿਆ। ਬਾਬਾ ਜੀ ਸਮਾਧੀ ਵਿੱਚ ਸੀਗੇ, ਨੇਤਰ ਖੋਲ੍ਹੇ ਆ ਤੇ ਬਾਬਾ ਜੀ ਹੱਸਣ ਲੱਗ ਗਏ। ਹੱਸ ਕੇ ਫਰਮਾਇਆ, ਇੱਕ ਧਰਮਚੰਦ, ਇੱਕ ਭਾਈ ਕਮਲੀਆ ਜੀ ਤੇ ਮੈਂ, ਅਸੀਂ ਤਿੰਨ ਬੰਦੇ ਹਾਂ, ਇੱਕ ਅੰਬ ਨੂੰ ਹੁਣ ਕਿਵੇਂ ਵੰਡੀਏ? ਤਿੰਨ ਹੁੰਦੇ ਤਾਂ ਭੇਜਣੇ ਸੀ। ਇਹਦੇ ਉੱਤਰ ਵਿੱਚ ਚਰਪਟ ਨਾਥ ਨੇ ਪਤਾ ਕੀ ਕਿਹਾ ਸੀ ਕਿ ਗੁਰੂ ਨਾਨਕ ਜੀ ਨੇ ਤਾਂ ਇੱਕ ਤਿਲ ਨੂੰ ਜੁਗਤੀ ਨਾਲ ਵੰਡ ਕੇ ਸਿੱਧਾਂ ਨੂੰ ਛਕਾਤਾ ਸੀ। ਇੱਕ ਤਿਲ ਸੀ, ਬਾਬੇ ਨੇ ਕਲਾ ਵਰਤਾਈ, ਸਿੱਧਾਂ 'ਚ ਇੱਕ ਤਿਲ ਨੂੰ ਵਰਤਾ ਦਿੱਤਾ ਸੀ। ਤੁਸੀਂ ਤਾਂ ਉਹਨਾਂ ਦੇ ਪੁੱਤਰ ਹੋ, ਤੁਸੀਂ ਤਾਂ ਉਹਨਾਂ ਦੇ ਸ਼ਿਸ਼ ਹੋ, ਚੇਲੇ ਵੀ ਹੋ, ਐਡਾ ਵੱਡਾ ਅੰਬ ਆ, ਇਹਨੂੰ ਵੰਡ ਕੇ ਨਹੀਂ ਖਾ ਸਕਦੇ? ਨਹੀਂ ਤਾਂ ਫਿਰ ਆਪਦੀ ਬਗੀਚੀ ਲਾ ਲਓ, ਤੁਸੀਂ ਤਾਂ ਕਰਾਮਾਤੀ ਮੰਨੇ ਜਾਂਦੇ ਹੋ। ਫਿਰ ਬਾਬਾ ਸ੍ਰੀ ਚੰਦ ਜੀ ਨੇ ਪਤਾ ਕੀ ਕੀਤਾ, ਉਹ ਅੰਬ ਨੂੰ ਨਿਚੋੜ ਕੇ ਨਾਲ ਦੀ ਜਿਹੜੀ ਖਾਲੀ ਖੇਤ ਸੀਗਾ ਉਹਦੇ ਵਿੱਚ ਛਿੜਕ ਦਿੱਤਾ ਤੇ ਰਾਤ ਰਾਤ ਵਿੱਚ ਹੀ ਆਪਣੀ ਕਰਾਮਾਤ ਸ਼ਕਤੀ ਵਰਤਾ ਕੇ ਅੰਬ ਦੀ ਬਗੀਚੀ ਨਾਲ ਅੰਬ ਪੱਕੇ ਲਾ ਦਿੱਤੇ ਸੀਗੇ। ਸੰਗਤ ਜੀ ਦੇਖੋ, ਇਵੇਂ ਜੋਗੀ ਚਰਪਟ ਨਾਥ ਨੇ ਮਜ਼ਾਕ ਕੀਤਾ ਸੀ ਬਾਬਾ ਜੀ ਦੇ ਨਾਲ, ਪਰ ਉਹਨਾਂ ਦੀ ਕਲਾ ਦੇਖ ਕੇ ਸ਼ਰਮਿੰਦਾ ਹੋ ਗਿਆ। ਤੇ ਗੁਰਮੁਖ ਪਿਆਰਿਓ, ਚਰਪਟ ਨਾਥ ਨੇ ਇੱਥੋਂ ਦੀ ਆਪਣੀ ਥਾਂ ਕੁਝ ਦਿਨਾਂ ਪਿੱਛੋਂ ਬਾਬਾ ਜੀ ਦੇ ਸੇਵਕ ਦਰਸ਼ਨ ਦਾਸ ਨੂੰ ਦੇ ਦਿੱਤੀ ਆ ਤੇ ਇਹ ਸਭ ਕੁਝ ਦੇ ਕੇ ਆਪ ਚੰਬੇ ਉਹ ਰਿਆਸਤ ਦੇ ਵਿੱਚ ਚਲਾ ਗਿਆ। ਚਰਪਟ ਨਾਥ ਜਦੋਂ ਗਿਆ, ਉਹਦੇ ਜਾਣ ਪਿੱਛੋਂ ਇਹਦੀ ਬਗੀਚੀ ਸੁੱਕ ਗਈ ਤੇ ਬਾਬਾ ਜੀ ਨੇ ਆਪਣੀ ਅੰਬਾਂ ਦੀ ਬਗੀਚੀ ਬਾਬਤ ਫਰਮਾਇਆ ਕਿ ਇਹਦਾ ਫਲ ਵੰਡ ਕੇ ਸੰਗਤ ਨੂੰ ਖਵਾ ਕੇ ਜਾਇਆ ਕਰੋ ਜੀ, ਜੋ ਵੇਚੇਗਾ ਦੁੱਖ ਪਾਵੇਗਾ। ਸਾਡੀ ਲਾਈ ਹੋਈ ਬਗੀਚੀ ਇਹ ਵਾਹਿਗੁਰੂ ਦੀ ਦੇਣ ਹੈ, ਇਹਨੂੰ ਕਦੇ ਵੀ ਵੇਚਣਾ ਨਹੀਂ ਹੈ। ਇੱਥੇ ਜੋ ਆਵੇ ਉਹਨੂੰ ਛਕਾ ਦੇਣਾ। ਇਸੇ ਤਰ੍ਹਾਂ ਇੱਥੇ ਇੱਕ ਬੇਰੀ ਦੀ ਦਾਤਣ ਵੀ ਗੱਡ ਦਿੱਤੀ ਸੀ, ਜੋ ਸਮਾਂ ਪਾ ਕੇ ਬਾਰਠ ਵਿੱਚ ਭਾਰੀ ਬੇਰੀ ਦਾ ਬ੍ਰਿਛ ਹੋਇਆ, ਜਿੱਥੇ ਹੁਣ ਤੱਕ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਟਾਹਲੀ ਸਾਹਿਬ।
ਹੋ ਸਕਦਾ ਸੰਗਤ ਜੀ ਆਪ ਜੀ ਨੇ ਇਹ ਦਰਸ਼ਨ ਵੀ ਕੀਤੇ ਹੋਣ ਪਾਵਨ ਸਥਾਨ ਦੇ। ਤਾਂ ਜਿੰਨੇ ਵੀ ਇਹ ਨਾਥ ਸੀ ਚਰਪਟ ਨਾਥ ਵਰਗੇ, ਇਹਨਾਂ ਨੇ ਬਾਬਾ ਜੀ ਨੂੰ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੜੇ ਸਵਾਲ ਪੁੱਛੇ ਸੀ ਤੇ ਮਹਾਰਾਜ ਵੱਲੋਂ ਇਹਨਾਂ ਨੂੰ ਕਬੀਲਦਾਰੀ, ਘਰ-ਬਾਰ ਵਿੱਚ ਰਹਿ ਕੇ ਯੋਗ ਪ੍ਰਾਪਤ ਕੀਤਾ ਜਾ ਸਕਦਾ ਹੈ, ਉਹ ਵਿਧੀ ਵੀ ਦੱਸੀ ਸੀ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਬਖਾਣੇ। ਸਾਰੇ ਸਿੱਧ ਹੱਕੇ ਬੱਕੇ ਹੋ ਗਏ ਸੀਗੇ। ਚਰਪਟ ਨੇ ਵੀ ਅੱਖਾਂ ਜਿਹੜੀਆਂ ਸੀ ਨੀਵੀਆਂ ਕਰ ਲਈਆਂ ਸੀ, ਉਹਨੂੰ ਜਵਾਬ ਨਹੀਂ ਸੀ ਆਇਆ। ਮਹਾਰਾਜ ਕਹਿੰਦੇ ਜਿਵੇਂ ਪਾਣੀ ਵਿੱਚ ਕਮਲ ਦਾ ਫੁੱਲ, ਮੁਰਗਾਬੀ ਪਾਣੀ 'ਚ ਰਹਿੰਦੀ ਖੰਭ ਨਹੀਂ ਭਿੱਜਣ ਦਿੰਦੀ, ਇਵੇਂ ਸੰਸਾਰ ਸਮੁੰਦਰ ਵਿੱਚ ਰਹਿਣਾ ਹੈ, ਅੰਦਰੋਂ ਨਾਮ ਨਾ ਜੁੜਨਾ ਹੈ। ਇਹ ਸੌਖਾ ਤਰੀਕਾ ਦੱਸਿਆ। ਉਸ ਤੋਂ ਬਾਅਦ ਸਿੱਧਾਂ ਨਾਲ ਗੋਸ਼ਟ ਹੋਈ ਆ, ਉਹ ਰਾਮਕਲੀ ਰਾਗ ਵਿੱਚ ਸਾਰੀ ਲਿਖੀ ਹੋਈ ਆ। ਗੁਰਮੁਖ ਪਿਆਰਿਓ, ਇਵੇਂ ਫਿਰ ਚਰਪਟ ਨਾਥ, ਇਹ ਸਾਰੇ ਨਾਥ ਨਾ ਬਾਬਾ ਸ੍ਰੀ ਚੰਦ ਜੀ ਨੂੰ ਮਿਲਦੇ ਆ ਤੇ ਗੁਰੂ ਪੁੱਤਰ ਦੀ ਪਰਖ ਕਰਦੇ ਆ। ਪਰ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਬਾਬਾ ਜੀ ਵਿੱਚ ਤਾਂ ਅਗੰਮੀ ਸ਼ਕਤੀ ਹੈ, ਫਿਰ ਇਹ ਨੀਵੇਂ ਹੋ ਗਏ ਸੀ। ਤੇ ਜਦੋਂ ਬਾਬਾ ਜੀ ਬਾਹਰ ਠਾਏ ਆ, ਇੱਥੇ ਰਹਿ ਕੇ ਇਤਨੀ ਭਾਰੀ ਤਪੱਸਿਆ ਕੀਤੀ ਹੈ ਬਾਬਾ ਜੀ ਨੇ, ਬਹੁਤ ਜ਼ਿਆਦਾ। ਇੱਥੇ ਝੁੱਗੀ ਵਿੱਚ ਰਹਿ ਕੇ ਪਹਿਲਾਂ ਚਾਰ ਸਾਲ ਭਾਰੀ ਤਪੱਸਿਆ ਕੀਤੀ ਆ, ਫਿਰ ਸਾਰਿਆਂ ਤੋਂ ਛੁੱਟੀਆਂ ਲਈਆਂ। ਪਰ ਉਦੋਂ ਬਾਬਾ ਲਖਮੀ ਚੰਦ ਜੀ ਪਰਲੋਕ ਗਮਨ ਕਰ ਗਏ ਸੀ ਤੇ ਉਹਨਾਂ ਦੇ ਪੁੱਤਰ ਧਰਮ ਚੰਦ ਦੀ ਸੇਵਾ ਸੰਭਾਲ, ਉਹਦੀ ਜ਼ਿੰਮੇਵਾਰੀ ਵੀ ਬਾਬਾ ਜੀ ਨੇ ਲੈ ਲਈ ਆ। ਇਸ ਕਰਕੇ ਬਾਹਰ ਠਾਏ ਆ। ਇੱਥੇ ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੇ ਮਾਮਾ ਜੀ ਮਾਮਾ ਕ੍ਰਿਸ਼ਨਾ ਜੀ ਦਾ ਪਰਿਵਾਰ ਪੁੱਤਰ ਪੋਤਿਆਂ ਨਾਲ ਧਰਮਚੰਦ ਜੀ ਖੇਡ ਕੇ ਪਰਚਿਆ ਕਰੇਗਾ, ਰਲ ਕੇ ਰਹੇਗਾ। ਇਸ ਕਰਕੇ ਲੰਮੀ ਸੋਚ ਸੀ ਬਾਬਾ ਜੀ ਦੀ। ਇੱਥੇ ਪ੍ਰੇਮੀਆਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ ਰਹੇ ਆ। ਤੇ ਇੱਥੇ ਜੋ ਸ਼ਬਦ ਪੜ੍ਹਦੇ ਹੁੰਦੇ ਸੀ ਉਹ ਸਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਿਤਾ ਜੀ ਦੇ ਹੀ ਸ਼ਬਦ ਆਪ ਜੀ ਪੜ੍ਹਿਆ ਕਰਦੇ। ਤੇ ਕਦੇ-ਕਦੇ ਬਾਬਾ ਜੀ ਇਸ ਤਰ੍ਹਾਂ ਜਦੋਂ ਨਾਥ ਆਉਂਦੇ ਸੀ, ਜਿਹੜੇ ਮੰਨਦੇ ਨਹੀਂ ਸੀ, ਸ਼ਬਦ ਨਾਮ ਸਮਝਦੇ ਨਹੀਂ ਸੀ, ਉੱਥੇ ਕਲਾ ਵੀ ਵਰਤਾ ਦਿੰਦੇ, ਪਰ ਉਹਨਾਂ ਦਾ ਸਿਰ ਝੁਕ ਜਾਂਦਾ ਸੀ। ਇੱਥੇ ਬਾਰਠ ਦੇ ਵਿੱਚ ਭਗਤ ਦਰਸ਼ਨ ਦਾਸ ਦੇ ਨੇੜੇ ਹੀ ਚਿਰਾਂ ਤੋਂ ਇਹ ਜੋਗੀ ਚਰਪਟ ਨਾਥ ਰਹਿੰਦਾ ਹੁੰਦਾ ਸੀ। ਇਹਨੇ ਸਿੱਧ ਮੰਡਲੀ ਦੇ ਨਾਲ ਚਰਚਾ ਹੋਣ ਵੇਲੇ ਮਹਾਰਾਜ ਨਾਲ ਇੱਕ ਦੋ ਪ੍ਰਸ਼ਨ ਕੀਤੇ ਸੀ। ਗੁਰੂ ਸਾਹਿਬ ਜੀ ਨੇ ਉਦੋਂ ਇਹਨੂੰ ਉੱਤਰ ਤਾਂ ਦੇਤਾ ਸੀ, ਨਿਰਉੱਤਰ ਕਰਤਾ ਸੀਗਾ। ਦੁਨੀਆ ਸਾਗਰ ਦੁੱਤਰ ਕਹੀਐ ਕਿਉ ਕਰ ਪਾਈਐ ਪਾਰੋ, ਚਰਪਟ ਬੋਲੇ ਓਧੂ ਨਾਨਕ ਦਿਓ ਸੱਚਾ ਵਿਚਾਰੋ। ਇਹ ਜਿਹੜੇ ਸਵਾਲ ਪੁੱਛੇ ਸੀ ਚਰਪਟ ਨਾਥ ਨੇ, ਉਹ ਇਹ ਸੀ ਚਰਪਟ ਦਾ ਪ੍ਰਸ਼ਨ ਕਿ ਦੁਨੀਆ ਇਹ ਜਗਤ ਐਸਾ ਸਮੁੰਦਰ ਆ ਜਿਹਨੂੰ ਤਰਨਾ ਬੜਾ ਔਖਾ, ਇਹਦਾ ਪਰਲਾ ਕੰਢਾ ਕਿਵੇਂ ਲੱਭੇਗਾ? ਤੇ ਮਹਾਰਾਜ ਨੇ ਆਖਿਆ ਸੀਗਾ, ਦੇਖੋ ਜੀ, ਇਹ ਦੁਨੀਆ, ਇਹ ਸੰਸਾਰ ਜਿਹਨੂੰ ਤੁਸੀਂ ਸਮੁੰਦਰ ਕਹਿੰਦੇ ਹੋ। ਚਰਪਟ ਨੇ ਆਖਿਆ ਬਿਲਕੁਲ ਇਹ ਸਮੁੰਦਰ ਹੈ। ਤੇ ਮਹਾਰਾਜ ਕਹਿੰਦੇ ਭਾਈ ਇਹਨੂੰ ਤਰਨ ਵਾਸਤੇ ਨਾਮ ਦਾ ਸਹਾਰਾ ਚਾਹੀਦਾ, ਨਾਮ ਦੀ ਕਿਸ਼ਤੀ ਵਿੱਚ ਸਵਾਰ ਹੋ ਕੇ ਇਹਨੂੰ ਤਰਿਆ ਜਾ ਸਕਦਾ ਹੈ। ਇਹ ਜਿਹੜਾ ਵੀ ਕੋਈ ਪ੍ਰਾਣੀ ਇਨਸਾਨ ਸਦਾ ਕਾਇਮ ਰਹਿਣ ਵਾਲੇ ਵਾਹਿਗੁਰੂ ਨੂੰ ਯਾਦ ਰੱਖੇਗਾ, ਉਹ ਇਹ ਦੁੱਤਰ ਸਾਗਰ ਤੋਂ ਤਰ ਜਾਵੇਗਾ। ਸਾਚ ਕਹੋ ਤੁਮ ਪਾਰ ਗਰਾਮੀ, ਤੁਝ ਕਿਆ ਬੈਸਣ ਦੀਜੈ। ਮਹਾਰਾਜ ਕਹਿੰਦੇ ਮੈਂ ਤੈਨੂੰ ਸੱਚੀ ਗੱਲ ਆਖਦਾ, ਮੈਂ ਤੇਰੇ ਨਾਲ ਕਿਸ ਤਰ੍ਹਾਂ ਬਹਿਸ ਕਰ ਸਕਦਾ ਜਦੋਂ ਤੂੰ ਸਮਝਦਾ ਹੈ ਕਿ ਪਰਲੇ ਕਿਨਾਰੇ ਪੁੱਜ ਚੁੱਕਾ ਹੈ। ਭਾਵ ਕਿ ਤੂੰ ਤਾਂ ਕਹਿੰਦਾ ਮੈਂ ਪਹੁੰਚਿਆ ਹੋਇਆ ਹਾਂ, ਹਜੇ ਗੱਲਾਂ ਤੂੰ ਇਹੀ ਕਰਦਾ ਵੀ ਸੰਸਾਰ ਸਾਗਰ ਤੋਂ ਤਰਿਆ ਕਿਵੇਂ ਜਾਵੇ। ਮਹਾਰਾਜ ਨੇ ਇਸ ਤਰ੍ਹਾਂ ਵੀ ਇਹਨੂੰ ਨਿਰਉੱਤਰ ਕੀਤਾ ਸੀਗਾ ਉਦੋਂ। ਤਾਂ ਉਦੋਂ ਇਹ ਚਰਪਟ ਨਾਥ ਸੀ ਜਿਹੜਾ, ਇਹਦੇ ਸਵਾਲਾਂ ਦੇ ਜਵਾਬ ਤਾਂ ਇਹਨੂੰ ਮਿਲ ਚੁੱਕੇ ਸੀਗੇ ਕਿ ਜੈਸੇ ਜਲ ਮੈਂ ਕਮਲ ਨਿਰਾਲ ਮੁਰਗਾਈ ਨੇ ਸਾਣੇ, ਜਿਸ ਤਰ੍ਹਾਂ ਕਮਲ ਫੁੱਲ ਪਾਣੀ 'ਚ ਨਿਰਲੇਪ ਰਹਿੰਦਾ, ਮੁਰਗਾਬੀ ਨਦੀ 'ਤੇ ਵਹਾਉਂਦੇ ਸਮੇਂ ਤਰਦੀ ਆ, ਗਿੱਲੀ ਨਹੀਂ ਹੁੰਦੀ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਬਖਾਣੇ। ਇਸੇ ਤਰ੍ਹਾਂ ਸ਼ਬਦ ਵਿੱਚ ਸੁਰਤ ਨੂੰ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਹੋਇਆ ਜਾ ਸਕਦਾ ਹੈ। ਤੇ ਬਾਬਾ ਸ੍ਰੀ ਚੰਦ ਜੀ ਨੇ ਵੀ ਇਹੀ ਉੱਤਰ ਦਿੱਤੇ ਸੀ। ਕਹਿਣ ਲੱਗੇ, ਜਿਹੜਾ ਬੰਦਾ ਸੰਸਾਰ ਦੀਆਂ ਆਸਾਂ ਵੱਲੋਂ ਨਿਰਾਸ਼ ਰਹਿੰਦਾ ਹੈ, ਜਿਨ੍ਹਾਂ ਦੇ ਮਨ ਵਿੱਚ ਇੱਕ ਰੱਬ ਹੀ ਵਸਦਾ ਹੈ, ਉਹ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰ ਤੋਂ ਲਾਂਭਾ ਰਹਿੰਦਾ ਹੈ, ਘਰ ਪਰਿਵਾਰ ਵਿੱਚ ਰਹਿ ਕੇ ਵੀ ਉਹਦੀ ਸੁਰਤ ਉੱਚੀ ਰਹਿੰਦੀ ਆ। ਇਸ ਤਰ੍ਹਾਂ ਮਹਾਰਾਜ ਨੇ ਬਚਨ ਤਾਂ ਕਰ ਦਿੱਤੇ ਸੀ, ਪਰ ਹੁਣ ਇਹ ਫਿਰ ਵੀ ਬਾਬਾ ਸ੍ਰੀ ਚੰਦ ਜੀ ਨੂੰ ਪਰਖਣਾ ਚਾਹਿਆ ਇਹਨੇ, ਤਾਂ ਕਰਕੇ ਇਹਨੇ ਅੰਬ ਭੇਜਿਆ ਇੱਕ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਵਿੱਚ ਵੇਖੀਏ ਕੀ ਕਲਾ ਹੈ। ਤੇ ਜਦੋਂ ਬਾਬਾ ਜੀ ਨੇ ਅੰਬ ਨਿਚੋੜ ਕੇ ਨਾਲ ਦੀ ਖੇਤੀ 'ਚ ਛਿੜਕਿਆ, ਕਰਾਮਾਤ ਸ਼ਕਤੀ ਦਿਖਾਈ, ਅੰਬ ਦੀ ਬਗੀਚੀ ਵੀ ਲਾਈ, ਅੰਬ ਪੱਕੇ ਹੀ ਲਾਤੇ ਉਹਨੂੰ। ਕਈ ਸਾਲ ਇਹ ਬਗੀਚੀ ਰਹੀ ਆ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਸ੍ਰੀ ਚੰਦ ਜੀ ਇੱਥੇ ਬਾਰਠ ਵਿੱਚ ਰਹੇ ਆ। ਦਾਤਨ ਗੱਡੀ ਸਮਾਂ ਪਾ ਕੇ ਪਵਿੱਤਰ ਹੱਥਾਂ ਦੀ ਨਿਸ਼ਾਨੀ ਭਾਰੀ ਬੇਰੀ ਦਾ ਬ੍ਰਿਛ ਬਣ ਗਿਆ। ਜਿੱਥੇ ਜਿੱਥੇ ਬਾਬਾ ਸ੍ਰੀ ਚੰਦ ਜੀ ਗਏ ਆ, ਉੱਥੇ ਉੱਥੇ ਭਾਈ ਬਹੁਤ ਕਲਾ ਵਰਤੀ ਹੈ। ਤਾਂ ਇਹ ਜਿੰਨੇ ਵੀ ਨਾਥ ਸੀਗੇ ਸਾਰੇ ਵਾਰੀ-ਵਾਰੀ ਕਰਕੇ ਆਏ ਆ, ਬਾਬਾ ਸ੍ਰੀ ਚੰਦ ਜੀ ਤੋਂ ਸਵਾਲ ਪੁੱਛੇ ਆ ਤੇ ਬਾਬਾ ਜੀ ਨੇ ਸਭ ਨੂੰ ਹੀ ਨਿਰਉੱਤਰ ਕਰ ਦਿੱਤਾ ਸੀ।
ਫਿਰ ਇਹਨਾਂ ਨੂੰ ਯਕੀਨ ਹੋ ਗਿਆ ਕਿ ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਜਿਹਨੂੰ ਗੁਰੂ ਜਣਿਆ ਮਾਏ। ਉਹ ਕੁੱਲ ਵੀ ਧੰਨ ਹੁੰਦੀ ਆ ਜਿਹਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਖੁਦ ਆਏ ਆ, ਖੁਦ ਖੁਦਾ। ਤਿੰਨ ਬੇਦੀਨ ਕੀ ਕੁੱਲ ਵਿਖੇ, ਗੁਰਮੁਖ ਪਿਆਰਿਓ ਪ੍ਰਗਟੇ ਨਾਨਕ ਰਾਏ, ਸਭ ਸਿੱਖਣ ਕੋ ਸੁਖ ਦਏ, ਜੈ ਤੈ ਭਏ ਸਹਾਇ। ਇਹ ਬੇਦੀਆਂ ਦੀ ਕੁੱਲ ਵਿੱਚ ਗੁਰੂ ਨਾਨਕ ਰਾਏ ਪ੍ਰਗਟ ਹੋਏ ਆ, ਇਹਨਾਂ ਨੇ ਸਾਰਿਆਂ ਸਿੱਖਾਂ ਨੂੰ ਸੁੱਖ ਦਿੱਤਾ। ਜਿੱਥੇ ਜਿੱਥੇ ਜਿਸ ਨੇ ਵੀ ਗੁਰੂ ਪਾਤਸ਼ਾਹ ਜੀ ਨੂੰ ਯਾਦ ਕੀਤਾ, ਮਹਾਰਾਜ ਉੱਥੇ ਚੱਲ ਕੇ ਗਏ ਆ। ਜਿਉ ਮਹਿੰਦੀ ਕੇ ਪਾਤ ਮੇ ਪਾਤ ਪਾਤ ਮੇ ਪਾਤ, ਗੁਰੂ ਨਾਨਕ ਕੀ ਬਾਤ ਮੇ ਬਾਤ ਬਾਤ ਮੇ ਬਾਤ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਆਪਣੇ ਪਿਤਾ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਲੋਕਾਂ ਦਾ ਭਲਾ ਕਰਦੇ ਆ। ਸਮਾਜ ਵਿੱਚ ਜਿਹੜੀਆਂ ਕੁਰੀਤੀਆਂ ਸੀਗੀਆਂ, ਉਦੋਂ ਲੋਕ ਔਰਤਾਂ ਤੇ ਬਹੁਤ ਅੱਤਿਆਚਾਰ ਕਰਦੇ ਸੀ, ਬਾਬਾ ਜੀ ਨੇ ਉਹਨਾਂ ਨੂੰ ਵੀ ਰੋਕਿਆ। ਤੇ ਜਿਹੜੇ ਲੋਕ ਇਸ ਤਰ੍ਹਾਂ ਜੀਵ ਹੱਤਿਆ ਕਰਦੇ ਸੀ, ਉਹਨਾਂ ਨੂੰ ਵੀ ਬਾਬਾ ਜੀ ਨੇ ਰੋਕਿਆ। ਬੈਰਾਗ ਦੇ ਬਚਨ ਆਪ ਜੀ ਬੜੇ ਕਰਦੇ ਤੇ ਭਾਈ ਕਮਲੀਆ ਜੀ ਇਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਜੋਗੀ ਚਰਪਟਨਾਥ, ਐਸੇ ਜੋਗੀਆਂ ਦਾ ਹੰਕਾਰ ਵੀ ਬਾਬਾ ਜੀ ਨੇ ਤੋੜਿਆ। ਤਾਂ ਭਾਈ ਇਹ ਜੋ ਹੈ ਬਾਬਾ ਸ੍ਰੀ ਚੰਦ ਜੀ ਦੀ ਕਰਾਮਾਤ ਦੂਰ ਦੂਰ ਤੱਕ ਪ੍ਰਸਿੱਧ ਹੋ ਗਈ। ਹੁਣ ਬਾਰਠ ਦੇ ਲੋਕ ਕਹਿਣ ਲੱਗੇ, ਕੌਣ ਐਸੀ ਕਲਾ ਦਿਖਾ ਸਕਦਾ ਬਾਬਾ ਜੀ ਦੇ ਵਾਂਗ ਜੋ ਰਾਤੇ ਰਾਤ ਹੀ ਅੰਬਾਂ ਦੀ ਬਗੀਚੀ ਲਾ ਸਕਦੇ ਆ ਤੇ ਉਹਨਾਂ ਨਾਲ ਪੱਕੇ ਹੋਏ ਅੰਬ ਲਾ ਸਕਦੇ ਆ ਤੇ ਉਹਨਾਂ ਨੂੰ ਕੋਈ ਵੇਚਦੇ ਨਹੀਂ, ਪ੍ਰਸ਼ਾਦ ਦੇ ਵਾਂਗ ਵੰਡ ਦਿੰਦੇ ਆ। ਕੋਈ ਹੈ ਐਸਾ? ਜਤੀ ਸਤੀ ਸਾਰੇ ਆ ਕੇ ਬਾਬਾ ਜੀ ਦੇ ਚਰਨਾਂ ਤੇ ਨਤਮਸਤਕ ਹੁੰਦੇ ਆ। ਇਸ ਤਰ੍ਹਾਂ ਜੋਗੀ ਚਰਪਟਨਾਥ ਦੇ ਚੇਲੇ ਨੇ ਜਾ ਕੇ ਜਦੋਂ ਸਾਰੀ ਕਰਾਮਾਤ ਬਾਰੇ ਦੱਸਿਆ ਤੇ ਜੋਗੀ ਚਰਪਟਨਾਥ ਦਾ ਸੀਸ ਆਪੇ ਹੀ ਝੁਕ ਗਿਆ। ਉਹ ਬਾਬਾ ਜੀ ਨੂੰ ਮੱਥਾ ਟੇਕਿਆ ਉਹਨੇ ਤੇ ਭੁੱਲ ਦੀ ਮਾਫੀ ਮੰਗੀ ਆ। ਕਹਿਣ ਲੱਗਾ, ਮੈਂ ਭੁੱਲ ਗਿਆ ਸੀ, ਆਪ ਜੀ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪੁੱਤਰ ਹੋ, ਆਪ ਜੀ ਵਿੱਚ ਬਿਲਕੁਲ ਵੀ ਹੰਕਾਰ ਨਹੀਂ ਹੈ। ਜੋ ਇਹ ਨਿਮਰਤਾ ਸਾਰੇ ਗੁਣਾਂ ਦਾ ਹੀ ਨਿਚੋੜ ਹੈ ਜੀ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਉਹ ਆਪ ਜੀ ਵਿੱਚ ਹੈ ਜੀ। ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਤਾਂ ਇਹ ਜਗਤ ਵਿੱਚ ਧੀਰਜ ਵਾਲਾ ਸੁਭਾਅ ਹੈ ਆਪ ਜੀ ਦਾ, ਨਿਮਰਤਾ ਵਿੱਚ ਵਿਚਰਦੇ ਹੋ, ਕਿਸੇ ਨੂੰ ਵੀ ਉੱਚਾ ਸ਼ਬਦ ਨਹੀਂ ਬੋਲਦੇ ਹੋ। ਸਾਰੀ ਲੁਕਾਈ ਜਿਸ ਗੁਰੂ ਦੀ ਚਰਨ ਧੂੜ ਹੁੰਦੀ ਹੈ ਤੇ ਉਹਦੇ ਅੱਗੇ ਜੁੜ ਕੇ ਸਦਾ ਹੀ ਆਪਣਾ ਮਾਣ ਹੰਕਾਰ ਦੂਰ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਲੇਖਾ ਜੋਖਾ ਮੁੱਕ ਜਾਂਦਾ ਹੈ। ਤਾਂ ਸੰਗਤ ਜੀ, ਇਸ ਤਰ੍ਹਾਂ ਬਾਬਾ ਜੀ ਨੇ ਉਹ ਜੋਗੀ ਜਿੰਨੇ ਵੀ ਨਾਥ ਆਏ ਆ, ਸਾਰਿਆਂ ਦਾ ਹੰਕਾਰ ਤੋੜ ਦਿੱਤਾ ਹੈ। ਸਤਿਗੁਰੂ ਜੀ ਰਹਿਮਤ ਕਰਨ ਜੀ।
ਸਾਨੂੰ ਵੀ ਜਿਹੜੀ ਇਹ ਸਾਖੀ ਵਿੱਚੋਂ ਸਿੱਖਿਆ ਮਿਲਦੀ ਹੈ, ਕਦੇ ਵੀ ਮਹਾਂਪੁਰਖਾਂ ਦੀ ਪਰਖ ਨਹੀਂ ਕਰਨੀ ਚਾਹੀਦੀ, ਜਿਹੜੇ ਪੂਰਨ ਬ੍ਰਹਮ ਗਿਆਨੀ ਹੁੰਦੇ ਆ। ਸਾਨੂੰ ਨੀਵੇਂ ਹੋ ਕੇ ਜੀਵਨ ਵਿੱਚ ਵਿਚਰਨਾ ਚਾਹੀਦਾ ਹੈ, ਕਿਉਂਕਿ ਧਰਤਾ ਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਫਲ ਹਮੇਸ਼ਾ ਨੀਵੇਂ ਰੁੱਖਾਂ ਨੂੰ ਹੀ ਲੱਗਦੇ ਆ। ਗੁਰਮੁਖ ਪਿਆਰਿਓ, ਸਾਦਾ ਜੀਵਨ ਬਤੀਤ ਕਰੀਏ। ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ਾਨ ਬੜੀ ਉੱਚੀ ਹੈ। ਬੋਲਦਿਆਂ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ। ਗੁਰੂ ਦੀ ਸੰਗ ਸਤਿਗੁਰੂ ਮਹਾਰਾਜ ਬਖਸ਼ ਲੈਣ ਜੀ, ਬਖਸ਼ ਲੈਣ ਜੀ। ਦੇਹੋ ਸੱਜਣ ਅਸੀਸੜੀਆਂ, ਇਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।